ਇਹਰਾ ਮੈਡੀਕਲ ਸਟੋਰ ਹੈਗਾ ਬਟਾਲਾ ਬੱਸ ਸਟੈਂਡ ਦੇ ਬਿਲਕੁਲ ਆਪੋਜ਼ਿਟ ਜਿਹਦੇ ਦੁਕਾਨ ਤੇ ਰੇਡ ਕੀਤੀ ਗਈ ਸੀ ਕਿ ਆਪਣੇ ਡਰੱਗ ਇਨਸਪੈਕਟਰ ਸਾਹਿਬ ਨੂੰ ਨਾਲ ਲੈ ਕੇ ਤੇ ਉਥੇ ਪ੍ਰੀ ਗਾਬਲ ਬਲਿੰਨ ਜਿਹੜੇ ਕੈਪਸੂਲ ਸੀਗੇ ਉਹ ਉਹਦੇ ਸੇਲ ਆਊਟ ਕਰਦਾ ਸੀਗਾ ਜਿਹਦੇ ਤੇ ਫਿਰ ਡਰੱਗ ਇਨਸਪੈਕਟਰ ਦੀ ਰਿਪੋਰਟ ਤੇ ਉਹਦਾ ਲਾਇਸੈਂਸ ਕੈਨਸਲ ਹੋ ਗਿਆ ਅੱਜ ਅਸੀਂ ਉਹਦੇ ਲਾਇਸੈਂਸ ਉਥੇ ਉਹਨਾਂ ਦੇ ਚਿਪਕਾਤਾ ਤੇ ਹੁਣ ਉਸ ਉਹਦੇ ਤਹਿਤ ਇਹ ਜਿਹੜਾ ਸਾਰਾ ਮੈਡੀਕਲ ਸਟੋਰ ਹੈ ਇਹ ਕੋਈ ਵੀ ਦਵਾਈ ਨਹੀਂ ਉੱਥੇ ਵੇਚ ਸਕਦਾ ਕਿਸੇ ਕਿਸਮ ਦੀ ਆਪਣੇ ਬੋਰਡ ਨਹੀਂ ਲਗਾ ਸਕਦਾ ਜਿਹਨੂੰ ਹਦਾਇਤ ਕਰ ਦਿੱਤੀ ਹੈ ਕਿ ਇਹਨੂੰ ਉੱਥੋਂ ਖਤਮ ਕਰ ਦੋ ਇਹ ਸਾਰਾ ਆਪਣੇ ਬੋਰਡ ਬਾਹਰ ਧਾਰ ਦੋ ਇਹ ਫਿਰ ਉਹਦੇ ਲਈ ਵੀ ਕਾਨੂੰਨ ਹੈਗਾ ਜੀ ਫਿਰ ਡਰੱਗ ਇਨਸਪੈਕਟਰ ਨਾਲ ਲਿਜਾ ਕੇ ਤੇ ਸਾਰੀ ਉਹਦੇ ਤੇ ਫਿਰ ਕਾਰਵਾਈ ਰਤਨ ਮੈਡੀਕਲ ਸਟੋਰ ਹੈਗਾ ਜੀ ਇਹ ਕੈਂਪ ਦੇ ਬਿਲਕੁਲ ਆਪੋਜ਼ਿਟ ਹੈਗਾ ਉੱਥੇ ਅ ਅੱਜ ਤੋਂ ਕੁਝ ਦਿਨ ਪਹਿਲਾਂ ਉੱਥੇ ਰੇਡ ਕੀਤੀ ਗਈ ਸੀਗੀ ਡਰੱਗ ਇਨਸਪੈਕਟਰ ਨੂੰ ਨਾਮ ਲੈ ਕੇ ਪਰ ਉੱਥੇ ਹੀ ਉਹ ਬੰਦਾ ਅਸ਼wini ਕੁਮਾਰ ਸੀਗਾ ਉਹਦਾ ਓਨਰ ਤੇ ਉਹਦੀ ਵਾਈਫ ਦੇ ਨਾਮ ਤੇ ਡਰੱਗ ਲਾਇਸੈਂਸ ਹੈਗਾ ਉਹਨੇ ਉੱਥੇ افੀਮ ਵੀ ਵੇਚ ਰਿਆ ਸੀ 10000 ਰੁਪਏ ਦੀ ਕਿਸੇ ਨੂੰ ਉਹਨੇ افੀਮ ਵੇਚੀ ਸੀ ਜੋ ਦੋਨੇ ਕਨੇ ਸੀ ਫੜ ਕੇ ਤੇ ਉਹਦਾ ਕੇਸ ਰਜਿਸਟਰ ਕੀਤਾ ਜੀ ਇਸ ਟਾਈਮ ਜਿਹੜਾ ਅਸ਼wini ਕੁਮਾਰ ਹੈ ਉਹ ਜੇਲ੍ਹ ਦੇ ਵਿੱਚ ਹੈਗਾ ਸੀਗਾ ਤੇ ਉਹਦਾ ਵੀ ਲਿਖ ਕੇ ਭੇਜਿਆ ਸੀ ਜੋ ਜ਼ੋਨਲ ਲਾਇਸੈਂਸਿੰਗ ਅਥਾਰਟੀ ਜਿਹੜੀ ਹੈਗੀ ਹੈ ਉਨ੍ਹਾਂ ਵੱਲੋਂ ਉਹਨਾਂ ਦਾ ਵੀ ਲਾਇਸੈਂਸ ਅੱਜ ਕੈਂਸਲ ਕਰ ਦਿੱਤਾ ਗਿਆ ਹੈ ਤੇ ਉਹ ਲਾਇਸੈਂਸ ਜਿਹੜਾ ਹੈ ਅਸੀਂ ਉਹ ਵੀ ਉਹਨਾਂ ਨੂੰ ਦੁਕਾਨ ਨੂੰ ਸੀਲ ਕਰ ਦਿੱਤਾ ਹੈ ਕਿਉਂਕਿ ਉਹਨਾਂ ਤੇ ਐਂਡੀਪੀਐਸ ਦਾ ਵੀ ਕੇਸ ਰਜਿਸਟਰਡ ਆ ਬੰਦਾ ਵੀ ਅੰਦਰ ਹੈਗਾ ਵੀ ਉਤੋਂ ਉਹਨਾਂ ਤੇ ਉਹਦੇ ਤੋਂ ਇਲਾਵਾ ਨਾਲ ਹੀ ਪ੍ਰੀਗੇਬਲਨ ਦੇ ਵੀ ਕੈਪਸੂਲਜ਼ ਉਹਦੇ ਕੋਲ ਉਸ ਟੈਂਪੇ ਫੜੇ ਗਏ ਸੀ ਇਸ ਲਈ ਉਹ ਵੀ ਅੱਜ ਅਸੀਂ ਸੀਲ ਕੀਤਾ ਹੈ ਇਸ ਤੋਂ ਇਲਾਵਾ ਜੀ ਕੱਲ ਅਸੀਂ ਦੋ ਹੋਰ ਮੈਡੀਕਲ ਸਟੋਰ ਹੈਗੇ ਸੀਗੇ ਇੱਕ ਤਾਂ ਪਾਰਸ ਮੈਡੀਕਲ ਸਟੋਰ ਆ ਅਲੀਵਾਲ ਇਹ ਥਾਣਾ ਕਣੀਏ ਕੇ ਬੰਗਰ ਦੇ ਅੰਡਰ ਆਂਦਾ ਹੈ ਉੱਥੋਂ ਵੀ ਅਸੀਂ 500 ਪ੍ਰੀਗੇਬਲਿਨ ਦੇ ਜਿਹੜੇ ਕੈਪਸੂਲ ਤੇ 48 50 ਜਿਹੜੇ ਹੈਗੇ ਆ ਟ੍ਰੈਮਾਡੋਲ ਦੇ ਕੈਪਸੂਲਸ ਉੱਥੇ ਡਰੱਗ ਇਨਸਪੈਕਟਰ ਨੂੰ ਨਾਲ ਜਾ ਕੇ ਕੀਤੇ ਸੀ ਜਿਹੜਾ ਕਿ ਫਿਰ ਕਿਉਂਕਿ ਟ੍ਰੈਮਾਡੋਲ ਜਿਹੜਾ ਹੈਂਡੀ ਪੀਐਸ ਦੀ ਜੱਜ ਆਂਦਾ ਇਸ ਲਈ ਉਹਨਾਂ ਦੇ ਖਿਲਾਫ ਐਂਡੀਪੀਐਸ ਦਾ ਵੀ ਕੇਸ ਰਜਿਸਟਰਡ ਕੀਤਾ ਹੈ ਤੇ ਉਹਨਾਂ ਦਾ ਵੀ ਉਹਨਾਂ ਲਾਇਸੈਂਸ ਕੈਨਸਲ ਕਰਨ ਲਈ ਲਿਖ ਕੇ ਭੇਜਿਆ ਹੈ ਨਾਲ ਜੀ ਬਹੁਤ ਜ਼ਿਆਦਾ ਠੱਲ ਪਈ ਗਈ ਅਸੀਂ ਇਸ ਤੋਂ ਇਲਾਵਾ ਇੱਕ ਤਰਨਦੀਪ ਮੈਡੀਕਲ ਕੇਅਰ ਸੈਂਟਰ ਕਿਲਾ ਲਾਲ ਸਿੰਘ ਤਰਨਦੀਪ ਮੈਡੀਕਲ ਕੇਅਰ ਸੈਂਟਰ ਉਹਨਾਂ ਨੇ ਵੀ ਪੂਰੇ ਕਲੀਨਿਕ ਦੇ ਸਾਈਨ ਲਗਾ ਕੇ ਆਪਣੇ ਆਪ ਨੂੰ ਡਾਕਟਰ ਦੱਸ ਕੇ ਜਦੋਂ ਵੀ ਉਹਦੇ ਕੋ ਕੋਈ ਡਿਗਰੀ ਨਹੀਂ ਕੋਈ ਉਹਦੇ ਕੋ ਲਾਇਸੈਂਸ ਨਹੀਂ ਉਹ ਇਸ ਤਰ੍ਹਾਂ ਖੋਲ ਕੇ ਤੇ ਉੱਥੇ ਵੇਚ ਰਿਹਾ ਸੀ ਤੇ ਕੱਲ ਉਹਦੇ ਕੋਲੋਂ ਵੀ 542 ਕੈਪਸੂਲ ਅਸੀਂ ਫਰੀ ਗੈਬਬਲਨ اور ਦੋ ਲਾਈਟਰ ਦੋ ਪੰਨੀਆਂ ਯਾਨੀ ਕਿ ਉਹ ਅੰਦਰ ਬਿਠਾਇਆ ਹੀ ਮਤਲਬ ਜਿਹੜਾ ਵੀ ਕੋ ਕਸਟਮਰ ਉੱਥੇ ਹੀ ਪਿਆਈ ਜਾ ਰਿਆ ਸੀ ਉੱਥੇ ਹੀ ਸਾਰਾ ਕੁਝ ਇਹ ਕਰ ਰਿਆ ਸੀ ਅਸੀਂ ਉਹਦੇ ਤੇ ਵੀ ਕੇਸ ਕਲਰ ਰਜਿਸਟਰਡ ਕਰਕੇ ਤੇ ਉਹਦੀ ਸਾਰੀ ਦੁਕਾਨ ਹੀ ਉਜਬਰ ਕਿਉਂਕਿ ਉਹਦੇ ਕੋਲ ਤਾਂ ਲਾਇਸੈਂਸ ਹੀ ਕੋਈ ਨਹੀਂ ਸੀ ਇਹ ਪਰਸੋਂ ਅਸੀਂ ਜੀ ਇੱਕ 100 ਗ੍ਰਾਮ ਜਿਹੜੀ ਹੈ ਹੀਰੋਇਨ ਵੀ ਅਸੀਂ ਰਿਕਵਰ ਕੀਤੀ ਹੈ ਤੇ ਉਹ ਇਧਰ ਕਾਦੀਆਂ ਇਲਾਕੇ ਦੇ ਵਿੱਚੋਂ ਉਹਦੇ ਵਿੱਚ ਵੀ ਅਸੀਂ ਦੋ ਬੰਦੇ ਅਰੈਸਟ ਕੀਤੇ ਆ ਤੇ ਉਹਨਾਂ ਦਾ ਹੋਰ ਵੀ ਜਿਹੜੇ ਨਾਮਿਨੇਟ ਉਹਦੇ 'ਚ ਹੋਏ ਆ ਉਹਨਾਂ ਨੂੰ ਵੀ ਜਲਦੀ ਅਸੀਂ ਗ੍ਰਫਤਾਰ ਕਰਾਂਗੇ ਜੇ ਮਾਨਯੋਗ ਸਾਡੇ ਸੀਐਮ ਸਾਹਿਬ ਤੇ ਗੌਰਵ ਯਾਦਵ ਸਾਡੇ ਡੀਜੀਪੀ ਪੰਜਾਬ ਆਈਪੀਐਸ ਤੇ ਸੁਹੇਲ ਕਾਸਮੀਰ ਆਈਪੀਐਸ ਐਸਐਸਪੀ ਬਟਾਲਾ ਇਹਨਾਂ ਦੀਆਂ ਹਦਾਇਤਾਂ ਦੇ ਮੁਤਾਬਿਕ ਹੁਣ ਡਰੱਗ ਦੇ ਅਸੀਂ ਬਹੁਤ ਜ਼ਿਆਦਾ ਪਿੱਛੇ ਪਏ ਆ ਔਰ ਇਹਨਾਂ ਦੇ ਜਿਹੜੇ ਆਪਣੇ ਆਪ ਨੂੰ ਇਹ ਅਹ ਵੱਡੀਆਂ ਮੱਛੀਆਂ ਛੋਟੀਆਂ ਮੱਛੀਆਂ ਦਸ ਰਹੇ ਔਰ ਇਹਦੀ ਕਮਾਈ ਕਰ ਰਹੇ ਆ ਇਹਨਾਂ ਨੂੰ ਹੁਣ ਕਿਸੇ ਵੀ ਕੀਮਤ ਤੇ ਅਸੀਂ ਬਖਸ਼ਾਂਗੇ ਨਹੀਂ ਇਹਨਾਂ ਦੇ ਇੱਕ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਲਾਇਸੈਂਸ ਕੈਨਸਲ ਹੋਣ ਨਾਲ ਬਹੁਤ ਜ਼ਿਆਦਾ ਇਫੈਕਟ ਹੋਏਗਾ ਤੁਹਾਡੇ ਚੈਨਲ ਦੇ ਮਾਧਿਅਮ ਤੇ ਮੈਂ ਬਾਕੀਆਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦਾ ਜਿਹੜੇ ਮੈਡੀਕਲ ਸਟੋਰ ਤੇ ਹੈਗੇ ਆ ਜੇ ਉਹ ਇਸ ਤਰੀਕੇ ਦਾ ਕੋਈ ਵੀ ਕਰਾਇਮ ਕਰ ਰਹੇ ਆ ਤੇ ਉਹ ਆਵਾਜ਼ ਆਜਣ ਅਦਰਵਾਈਜ਼ ਉਹਨਾਂ ਤੇ ਬੰਦੀ ਕਾਨੂੰਨੀ ਕਾਰਵਾਈ ਮੁਤਾਬਿਕ ਕਾਰਵਾਈ ਹੋਏਗੀ